ਜ਼ਿਲ੍ਹਾ ਲੁਧਿਆਣੇ ਤੋਂ ਅਵਤਾਰ Singh ਜੀ ਸੈਣੀ ਪਹੁੰਚੇ ਹਨ, ਜਥਾ ਲੈ ਕੇ ਪਹੁੰਚੇ ਹਨ, ਧੰਨਵਾਦ। ਮੈਂ ਪ੍ਰੋਫੈਸਰ ਮਹਿੰਦਰਪਾਲ Singh ਜੀ ਨੂੰ ਬੇਨਤੀ ਕਰਾਂਗਾ ਕਿ ਸਟੇਜ ਨੂੰ ਸਾਂਭਣ ਤੇ ਅਗਲੀ ਵਾਰੀ ਕਰਨ। ਸੰਗਤਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਸੱਜੇ ਪਾਸੇ ਥੋੜੀ ਜਗ੍ਹਾ ਬਚਦੀ ਆ, ਉਹ ਉੱਥੇ ਬੈਠਣ ਦੀ ਕਿਰਪਾਲਤਾ ਕਰੋ ਜੀ। ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ ਜੀ। ਹੁਣ ਜਿਹੜੀ ਸਰਬੱਤ ਖਾਲਸੇ ਦੀ ਤਰਜ਼ ਤੇ ਅੱਜ ਦਾ ਦਿਨ Sant ਜਰਨੈਲ ਸਿੰਘ ਜੀ Khalsa Bhindranwale ਦਾ ਮਨਾਇਆ ਜਾ ਰਿਹਾ। ਪੂਰੇ ਸੰਸਾਰ ਦੀਆਂ ਨਜ਼ਰਾਂ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਹਨ। ਸਟੇਜ ਤੇ ਪਿਛਲੇ ਪਾਸੇ ਮੈਂ ਬੇਨਤੀ ਕਰਾਂ, ਲਾਈਵ ਕਾਸਟ ਚੱਲ ਰਿਹਾ ਹੈ, ਜਿਹੜੇ ਪਿਛਲੇ ਬੈਨਰਾਂ ਸੰਤਾਂ ਦੇ ਤੇ ਗੁਰੂ ਸਾਹਿਬ ਦੀ ਸਵਾਰੀ ਵੀ ਸੁਸ਼ੋਭਿਤ ਹੈ, ਤੋਂ ਕਿਰਪਾ ਕਰਕੇ ਬਈ ਬੈਠਣ ਦੀ ਕਿਰਪਾਲਤਾ ਕਰੋ ਜੀ, ਜਿੱਥੇ ਵੀ ਜਗ੍ਹਾ ਮਿਲਦੀ ਆ। ਜਥੇਦਾਰ ਫੌਜਾ Singh ਜੀ ਧਨੌਰੀ ਰੋਪੜ ਦੇ ਪਹੁੰਚੇ ਜਥੇ ਸਮੇਤ, ਧੰਨਵਾਦ। ਹਰਮੇਸ਼ Singh ਜੀ ਬੜੌਦੀ ਉਹ ਵੀ ਪਹੁੰਚੇ ਹਨ, ਧੰਨਵਾਦ। ਗੁਰਜੰਟ Singh ਜੀ ਸਾਦਕੇ ਵੀ ਪਹੁੰਚੇ ਹਨ, ਤਾਂ ਪ੍ਰੋਫੈਸਰ ਸਾਹਿਬ ਜੀ ਨੂੰ ਬੇਨਤੀ ਹੈ ਕਿ ਅਗਲੀ ਵਾਰੀ ਕਾਰਵਾਈ ਸ਼ੁਰੂ ਕਰਨ।